ਆ ਦੇਖ ਲਓ ਜੀ, ਇੱਧਰ ਦਵਾਈ ਨਾ ਲੈਣ ਦੇ ਚੱਜ।
ਆ ਜਾ ਪੁੱਤ, ਦਵਾਈ ਦੇ ਦੇਵਾਂ।
ਪਾਪਾ ਨੇ ਵੀ ਦਵਾਈ ਦੇਣੀ ਹੈ ਤੈਨੂੰ।
ਆ ਜਾ ਪੁੱਤ, ਆ ਜਾ ਪੁੱਤ।
ਚੱਲ ਚੱਲ, ਤੂੰ ਸਿੱਧੀ ਹੋ ਜਾ, ਚੱਲ।
ਆ ਜਾ, ਆ ਜਾ।
ਜ਼ੁਕਾਮ ਕਰਕੇ ਭਾਖਾ ਜੀ।
ਇੱਧਰ ਨੂੰ ਲੰਘੂਗਾ, ਇੱਧਰ ਨੂੰ ਨਾ ਜਾਣ ਦੀ, ਇੱਧਰ ਨੂੰ ਨਾ ਜਾਣ ਦੀ।
ਆ ਦੇਖ।
ਦੇਖ ਦਵਾਈ।
ਬਾਹਰ ਦੇਖੀ ਜਾ।
ਫਾਰ ਤਾਂ ਤੂੰ ਬਚੇ ਜਾਊਗੀ।
ਦਵਾਈ ਨਹੀਂ ਦੇਣੀ।
ਬੁਲਾਓ ਮੰਮੀ ਫਤਿਹ ਫਿਰ।
ਵਾਹਿਗੁਰੂ ਜੀ ਦਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਇੱਕ ਆਏ ਵਾਲ ਖੜਾ ਹੋਇਆ ਵਾ ਤੁਹਾਡਾ, ਦੋ ਆਏ ਆ। ਠੀਕ ਆ, ਹਾਂ ਠੀਕ ਆ, ਆ ਗਈ।
ਤੂੰ ਕਿੱਥੇ ਨੂੰ ਭੱਜਦੀ ਫਿਰਦੀ? ਦਵਾਈ ਤਾਂ ਦੇਣੀ ਪੈਣੀ।
ਚੱਲ ਤੂੰ ਦਵਾਈ ਲੈ ਲੈ। ਓ ਨਾ ਪੁੱਤ, ਦਵਾਈ ਨਹੀਂ ਦੇਣੀ। ਨਾ ਪੁੱਤ, ਫਿਰ ਤੇਰੇ ਬੁਖਾਰ ਠੀਕ ਹੋ ਜਾਊਗਾ।
ਮੰਮਾ ਜੀ, ਮੈਂ ਨਹੀਂ।
ਨਾ ਪੁੱਤ, ਇੱਕ ਵਾਰੀ ਬਸ, ਇੱਕ ਦਵਾਈ ਦੇਣੀ, ਇੱਕ ਦਵਾਈ ਦੇਣੀ ਆ ਮੈਂ ਪੁੱਤ ਨੂੰ।
ਬਸ ਆਹੀ ਦਿਓ, ਹੋਰ ਨਾ ਦਿਓ।
ਇੱਕ ਤਾਂ ਆ ਦੇਖੀ, ਦੇਖੀ, ਦੇਖੀ ਲੱਛਣ।
ਨਾਲੇ ਦੰਦ ਵੀ ਕੱਢਦੀ ਆ ਬੱਚੇ ਨੂੰ। ਸਤਿ ਸ੍ਰੀ ਅਕਾਲ ਜੀ। ਆ ਲੈ। ਉਹ ਪੁੱਤ, ਦਵਾਈ ਇੱਕ ਵਾਰ, ਇੱਕ ਵਾਰ ਲੈ ਲੈ।
ਇੱਕ ਵਾਰੀ ਲੈ ਲੈ ਬਸ, ਇੱਕ।
ਇਹ ਵੀ ਤੁਸੀਂ ਆ ਗਿਆ, ਮੇਰਾ ਪਤਾ।
ਆ ਕਿੰਨੀ ਔਖੀ ਆ ਦਵਾਈ ਦੇਣੀ, ਦੇਖ ਲਓ ਲੈ।
ਇੱਕ ਬਸ, ਇੱਕ ਵਾਰੀ, ਓ ਇੱਕ ਵਾਰੀ, ਚੱਲ ਆ ਬਸ ਮਾਈ, ਓ ਮਾਈ, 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 ਮਾਈ।
ਲੈ ਮਾਈ, ਲੈ ਲੈ ਮਾਈ।
ਬਸ।
ਬਸ, ਬਸ।
ਓ ਲੈ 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 ਮਾਈ।
ਹੈਗਾ ਪਾਣੀ।
ਹੈਗਾ, ਹੈਗਾ।
ਮਾਈ ਦਾ ਹੁਣ ਕੌਲੀ ਦੇ ਦੋ, ਆਪੇ ਪੀ ਲੂਗੀ।
ਜਾ ਜੀ, ਬਸ।
ਲੈ ਲੈ।
ਇਹ ਦੇ ਦੇ ਦੇ, ਪਾਣੀ ਪੀ ਲੈ।
ਇੰਨਾ ਕੁ ਕੰਮ
ਟਾਈਮ ਕਿੰਨਾ ਹੋ ਗਿਆ? ਟਾਈਮ ਦੇਖੋ, ਇਹਨੂੰ ਫਿਰ ਦੂਈ ਵਾਰ ਵੀ ਦੇਣੀ।
5:30, 5 ਵੱਜ ਗਏ ਪੂਰੇ।
ਲੈ। ਮੈਂ ਨਹੀਂ ਲੈਣੀ, ਮੈਂ ਨਹੀਂ ਲੈਣੀ।
ਜਮੀ ਤੀ ਨੂਰ, ਜਮੀ ਤੀ।
ਥੋੜੀ ਤੀ।
ਐਡਾ ਵੱਡਾ ਧੋਖਾ ਹੋ ਗਿਆ, ਵਿਚਾਰੀ ਕਹੂਗੀ ਜਮੀ।
ਫਿਰ ਹੁਣ ਦਵਾਈ ਲੈ, ਹੋਰ ਦੇ ਦਈਏ।
ਇਹ ਇੱਕ ਹੋਰ ਦੇ ਦਿਓ, ਆ ਵੀ ਦੇ ਦਿਓ।
ਹੋਰ ਦੇ ਦੇ। ਲੈ, ਇੱਕ ਹੋਰ ਦੇ ਦੇ। ਕਿੱਥੇ ਲੁਕਣਾ ਏ ਹੁਣ? ਕਿੱਥੇ ਲੁਕਣਾ ਦਵਾਈ ਲੈਣੇ ਨੂੰ? ਕਿੱਥੇ ਲੁਕਣਾ?
ਆ ਦੇ ਦੇ, ਆ ਦੇ ਦੇ, ਆਹੀ।
ਨਾਲੇ ਲੈ ਵੀ ਲੈਂਦੀ ਆ, ਨਾਲੇ ਫਿਰ।
ਲੈ ਦੇ, ਲੈ ਦੇ।
ਦੇਖਿਓ ਅੱਖਾਂ।
ਉਹ ਬੰਦ ਆ ਦੇ, ਹੈ ਨਹੀਂ ਟੱਕਰ ਦਾਈ, ਹੈ ਤਾਂ ਹੈ ਨਹੀਂ, ਉਹ ਹੈ ਤਾਂ ਹੈ ਨਹੀਂ, ਉਹਦੇ ਬੰਦ ਆ। ਉਹ ਮੇਰਾ ਪੁੱਤ, ਉਹ ਦਾਈ ਥੋੜੀ ਤੱਤੀ ਆ, ਦੇਖੀ ਟੱਕਰ ਤਾਂ ਲੱਗਿਆ ਵਾ।
ਲਿਓ, ਮੈਨੂੰ ਫੜਾ ਦਿਓ।
ਓ ਮੇਰਾ ਪੁੱਤ ਵਾਲਿਆ ਵਾਲਿਆ, ਪੁੱਤ ਟਾਈ ਕਰ ਦੇ।
ਅੱਛਾ, ਇਹ ਕਰ ਫਿਰ, ਚੁੱਪ ਕਰ ਜਾ, ਮੈਂ ਦਾਈ ਦੇ ਦੇਣੀ ਨਹੀਂ, ਚੁੱਪ ਕਰ ਜਾ ਫਿਰ।
ਅੱਛਾ, ਕਿਹਦੀ ਟਾਈ ਕਰੀ ਆਪਾਂ? ਦਾਦੀ ਦੀ ਟਾਈ ਕਰਦੇ ਹੈ। ਹੈ, ਉਹ ਮਾਰੇ ਮੈਂ ਪੁੱਤ।
ਨੂਰੂ, ਮਿੱਠੀ ਮਿੱਠੀ ਦੀ ਦਵਾਈ।
ਕੇ ਬਾਅਦ ਦੇ।
ਓ ਨੂਰੂ।
ਬੁਖਾਰ ਉਤਰ ਜੂ, ਹੁਣ ਨਹੀਂ ਦੇਣੀ, ਹੁਣ ਨਹੀਂ ਦੇਣੀ।
ਜਾ ਪਾਪਾ ਕੋਲ ਜਾ।
ਚੱਲ ਸਤਿ ਸ੍ਰੀ ਅਕਾਲ ਬੁਲਾ ਦੇ ਫਿਰ, ਸਤਿ ਸ੍ਰੀ ਅਕਾਲ।
ਨਾ, ਅਸੀਂ ਨਹੀਂ ਬੁਲਾਉਣੀ।
ਅੱਛਾ, ਉਰੇ ਚੜ ਜਾ, ਉਰੇ ਚੜ ਜਾ ਫਿਰ।
ਪਾਪਾ ਕੋਲ ਨਹੀਂ ਜਾਣਾ। ਜਾ ਪਾਪਾ ਨੂੰ ਪਾਰੀ ਕਰੇ ਜਾ।
ਹੁਣ ਕਿੱਥੇ ਜਾਣਾ ਫਿਰ?
ਮੇਰਾ
ਬਾਹਰ ਨੂੰ ਜਾਣਾ ਇਹਨੂੰ ਤਾਂ।
ਬਾਹਰ ਲੈ ਕੇ ਜਾਣਾ, ਚੱਲ ਚੱਲ ਚੱਲ।
ਬਾਹਰ ਲੈ ਜਾਓ ਬਾਹਰ।
ਫੋਨ ਵੀ ਦੇ ਦੋ।
ਫੋਨ ਨਹੀਂ ਲੈਣਾ।
ਫੋਨ ਮੰਗ ਫੋਨ।
ਹੋਰ ਦਵਾਈ ਬੜੀ ਔਖੀ ਲੈਂਦੀ ਹੈ।
ਦਵਾਈ ਬਹੁਤ ਔਖੀ।
ਜਨਮ ਦਿਨ ਦਾ ਕਿਆ ਕਰਨਾ?
ਜਨਮ ਦਿਨ ਦਾ ਭਾਈ ਹੁਣ
ਵੀਰ ਨੂੰ ਦੇਖ ਕੇ ਨੇ ਹੋਏ ਬੋਲਦੇ ਆ। ਵੀਰ ਬੁਲਾਓ ਪਹਿਲਾਂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਹੜੇ ਢਾਬੇ ਪਰ? ਢਾਬੇ ਪਰ ਲੈ, ਢਾਬੇ ਪਰ ਕਾਹਤੇ ਜਾਣਾ ਸੀ? ਕਿਹੜਾ ਪੈਲਸ ਬੁੱਕ ਕਰਨਾ ਤੁਸੀਂ, ਆਏ ਦੱਸੋ, ਦੱਸੋ।
ਕਿਹੜੇ ਢਾਬੇ 'ਤੇ ਜਾਣਾ ਤੁਸੀਂ?
ਲੈ ਢਾਬੇ ਪਰ ਨਹੀਂ ਜੀ ਜਾਣਾ ਅਸੀਂ, ਪੈਲਸ ਬੁੱਕ ਕਰਕੇ ਦੋ ਤੁਸੀਂ।
ਪੈਲਸ।
ਅਸੀਂ ਇਕੱਠੇ ਬੁਲਾਈਏ, ਇਕੱਠੇ ਲੋਕ ਖਾਸੇ ਲੋਕ ਕੱਟ ਕਰੀਏ ਵੀ ਵੀਰ ਦਾ ਜਨਮ ਲੈ।
ਵਿਆਹ ਕਰਨਾ ਦੁਬਾਰਾ ਕਿਤੇ।
ਪੈਲਸ ਘਰ ਆਉਣਾ।
ਆਪਾਂ ਢਾਬੇ 'ਚ ਕਰ ਲੈਣਾ।
ਹੈਂ?
ਵੀਰ ਦਾ ਵਿਆਹ ਕਰਨਾ ਦੁਬਾਰਾ, ਹੱਦ ਹੋ ਗਈ ਦੱਸ। ਢਾਬਾ ਥੋੜਾ ਹੁੰਦਾ।
ਜਦ ਇਹਨਾਂ ਦੇ ਵਿਆਹ ਨੂੰ 25 ਸਾਲ ਹੋ ਗਏ, ਆਪਾਂ ਵਿਆਹ ਵੀ ਕਰ ਦੂੰਗੇ।
ਅੱਛਾ, ਦੁਬਾਰਾ।
ਜਦ 25 ਸਾਲ ਹੋ ਗਏ।
ਅੱਛਾ, 25।
ਲਾਵਾਂ ਹੀ ਨਹੀਂ ਲੈਣੀ, ਬਾਕੀ ਫੰਕਸ਼ਨ ਕਰ ਲੈਣੇ।
25 ਸਾਲ ਬਾਅਦ ਕਿਆ ਹੁੰਦਾ ਦੁਬਾਰਾ?
25 ਸਾਲ ਨੂੰ ਆਏ ਹੁੰਦਾ ਅੱਧਾ ਅੱਧਾ ਕੁ ਹੋ ਜਾਂਦਾ ਹੁੰਦਾ।
ਲੈ ਲੈ।
50 ਨੂੰ ਅੱਧਾ ਕਹਿ ਦਿੰਦੇ ਆ, 100 ਨੂੰ ਪੂਰਾ ਕਹਿ ਦਿੰਦੇ ਆ, 50 ਦਾ ਅੱਧ 25 ਹੋ ਜਾਂਦਾ, ਤਾਂ ਕਰਕੇ।
ਇਹ ਹੁਣ ਗੱਲ ਹੈਗੀ ਆ ਜੀ ਏਦਾਂ, ਅਸੀਂ ਕਰਦੇ ਆ ਪਲਾਨ ਵੀ ਬਾਈ ਦਾ ਜਨਮ ਦਿਨ ਮਨਾਇਆ ਜਾਵੇ। ਹੁਣ
ਕਿੱਥੇ ਮਨਾਈਏ ਵੀ ਦੇਖੋ ਮੜਾ ਜਾ।
ਮਨਾਉਂਦੇ ਆ ਕਿਤੇ, ਕਰਦੇ ਆ ਪਲਾਨ ਫਿਰ। ਉਹੀ ਮੈਂ ਕਿਹਾ ਵੀ ਪਲਾਨ ਕਰ ਰਹੇ ਹੈਂ।
ਹਾਂ।
ਕਰਦੇ
ਤੇ ਦੇਖਦੇ ਆ ਹੁਣ ਬਾਕੀ ਕਿੱਥੇ ਮਨਾਈਏ, ਘਰਾਂ ਮਨਾਈਏ ਕਿ ਕਿਤੇ ਬਾਹਰ ਮਨਾਈਏ, ਹੈਂ। ਤੇ ਜਿੱਦਾਂ ਹੁਣ ਤੁਹਾਨੂੰ ਪਤਾ ਹੀ ਹੈ, ਪਹਿਲਾਂ ਅਸੀਂ ਪੈਂਡਿੰਗ ਰੱਖ ਲਿਆ ਵਾ ਬਟ ਇਹ ਗੱਲ ਆਈ ਆ ਜੀ। ਹੁਣ ਭਾਈ ਦੇਖਦੇ ਆ ਵੀ ਵਿਚਾਰ ਚੱਲ ਰਹੇ ਆ ਵੀ ਕਿੱਦਾਂ ਕਰੀਏ, ਹਨਾ।
ਮੀਟਿੰਗਾਂ ਬਿਠਾਈਆਂ ਹੋਈਆਂ।
ਮੀਟਿੰਗ ਮੀਟਿੰਗ ਸਾਰਿਆਂ ਗੱਲ ਕਰਨੀ ਪੈਣੀ।
ਚੱਲਦੀ ਹੈ ਹੌਲੀ ਹੌਲੀ, ਹੁਣ ਦੇਖਦੇ ਕਿਤੇ ਗੱਲ।
ਹਾਂ, ਸਾਰਿਆਂ ਗੱਲ ਮੀਟਿੰਗ
ਸਾਰੇ ਇਕੱਠੇ ਹੋਣੇ ਚਾਹੀਦੇ।
ਜ਼ੂਮ ਮੀਟਿੰਗ ਕਰਾਂਗੇ।
ਬਿਲਕੁਲ ਬਿਲਕੁਲ।
ਹੋਰ ਹੋਰ।
ਤੇ ਦੇਖਦੇ ਹਾਂ ਹੁਣ ਜੈਸਮੀਨ ਦੇ ਹਿਸਾਬ ਨਾਲ, ਜਿੱਦਾਂ ਜੈਸਮੀਨ ਦੀ ਕੰਡੀਸ਼ਨ ਮਤਲਬ ਕਈ ਵਾਰ ਥੋੜੀ ਜੀ ਉਲਝ ਜਾਂਦੀ ਆ, ਉਹਦੇ ਕਰਕੇ ਨਾ ਦੇਖਦੇ ਆ ਫਿਰ ਉਹਦੇ ਹਿਸਾਬ ਨਾਲ, ਜੇ ਤਾਂ ਠੀਕ ਰਹੀ ਫਿਰ ਤਾਂ ਕਿਤੇ ਇੱਥੇ ਲੋਕਲ ਕੋਈ ਮਤਲਬ ਕਿਸੇ ਢਾਬੇ ਤੇ ਮਨਾ ਲਾਂਗੇ ਜਾਂ ਕਿਤੇ ਹੋਰ, ਹਨਾ।
ਉੱਥੇ ਮਨਾ ਲਾਂਗੇ ਜਿੱਥੇ ਤੀਆਂ ਦਾ ਫੰਕਸ਼ਨ ਕਰਿਆ।
ਤੀਆਂ ਦਾ ਫੰਕਸ਼ਨ ਕਰਿਆ ਜਿੱਥੇ। ਨਹੀਂ
ਉਹ ਵਧੀਆ ਰਹਿੰਦਾ ਆਪਾਂ ਨੂੰ ਵਾਜਿਬ ਰੇਟ ਚ ਨਾਲੇ।
ਨਹੀਂ ਫਿਰ ਉੱਥੇ ਦੇਖ ਲਾਂਗੇ। ਉਹ ਨਹੀਂ ਫਿਰ ਅਗਰ ਉੱਥੇ ਨਹੀਂ ਤਾਂ ਫਿਰ ਜੇ ਅਗਰ ਕੰਡੀਸ਼ਨ ਇਹਦੀ ਥੋੜੀ ਜੀ ਮਤਲਬ ਕਈ ਵਾਰ ਨਹੀਂ ਸੈੱਟ ਪੈਂਦੀ, ਫਿਰ ਆਪਣਾ ਘਰਾਂ ਮਨਾ ਲਾਂਗੇ। ਹਜੇ ਸਾਡਾ ਪੱਕਾ ਕੋਈ ਪਲਾਨ ਨਹੀਂ ਹੈਗਾ, ਹਨਾ। ਉਹ ਤੁਹਾਨੂੰ ਆਉਣੇ ਵਾਲੇ ਇੱਕ ਅੱਧੇ ਦਿਨ ਚ ਬਲੌਗਾਂ 'ਚ ਪਤਾ ਲੱਗੇ ਜਾਣਾ ਵੀ ਅਸੀਂ ਕਿੱਥੇ ਮਨਾਉਣਾ ਹੈ ਤੇ ਕਿਵੇਂ ਮਨਾਉਣਾ ਹੈ, ਹਨਾ।
ਕਰ ਲੈਂਦੇ ਸਲਾਹ, ਫਿਲਹਾਲ ਤਾਂ ਸਾਰੇ ਬਿਮਾਰ ਚੱਲ ਰਹੇ ਆ, ਮੰਮੀ ਨੂੰ ਖੰਘ,
ਤੇ ਫਿਲਹਾਲ ਹਾਂ,
ਅਜਾ ਸਾਰੇ ਬਿਮਾਰ ਆ, ਹੋਰ
ਮੈਨੂੰ ਖੰਘ, ਜ਼ੁਕਾਮ।
ਉਹ ਮੰਮੀ ਇਹ ਨਾ ਸੀਤ ਜੀ ਉਹ ਚੱਲੀ ਵੀ ਆ।
ਸੀਟ ਜੀ ਉਹ
ਮੈਂ ਮੇਰੀਆਂ ਅੱਧੀਆਂ ਬਾਨਾਂ ਤਕਰੀਬਨ ਹੁਣ ਰੋਪੜ ਮੈਂ ਹੁਣ ਜਦ ਦੁੱਧ ਪਾਉਣ ਜਾਂਦਾ ਜੀ, ਅੱਧੀਆਂ ਬਾਨਾਂ ਬਿਮਾਰ ਹੋਈਆਂ ਵੀ।
ਹੋਰ।
ਅੱਜ ਦੁੱਧ ਕਾਹਤੇ ਇੰਨਾ ਬਚਿਆ ਆ? ਲੋਕ ਦੁੱਧ ਲੈਂਦੇ ਹੀ ਨਹੀਂ। ਅਗਲਾ ਹਰੇਕ ਆਹੀ ਗੱਲ ਕਹੀ ਜਾਂਦਾ, ਕਹਿੰਦੇ ਸਾਰੇ ਬਿਮਾਰ ਪਏ ਭਾਈ, ਸਾਰੇ ਬਿਮਾਰ ਪਏ।
ਉਹੀ ਤਾਂ ਹੈ, ਪਰ ਚਾਹ ਪਾਣੀ ਤੇ ਪੀਏ ਨਹੀਂ ਹੋਣਾ।
ਫੇਰ ਹਾਂ, ਜਿਹਦੇ ਹੁਣ ਨਿਆਣੇ, ਜਦ ਹੁਣ ਨਿਆਣੇ ਬਿਮਾਰ ਹੋ ਜਾਂਦੇ ਆ, ਫਿਰ ਦੁੱਧ ਨਿਆਣੇ ਹੀ ਦੁੱਧ ਪੀਂਦੇ ਜ਼ਿਆਦਾ।
ਕਿਆ?
ਅਗਲਾ ਨਿਆਣਿਆਂ ਨੂੰ ਦੋ ਫਿਰ ਤਿੰਨੇ ਟਾਈਮ ਦੁੱਧ ਹੀ ਦਿੰਦਾ।
ਕੁਛ ਨਾ ਮੀਂਹ ਪਈ ਜਾਂਦਾ, ਮੀਂਹ ਚ ਫਿਰ ਹੋਈ ਜਾਂਦਾ, ਅੰਦਰ ਆ ਜਾਂਦੇ ਆ, ਫਿਰ ਮੀਂਹ ਚ ਜਾ ਹੋਈ ਜਾਂਦਾ।
ਹੁਣ ਮੌਸਮ ਲੱਗ ਗਿਆ ਚੇਂਜ ਹੋਣ। ਜਿਵੇਂ ਹੁਣ ਤੁਹਾਨੂੰ ਪਤਾ ਹੀ ਆ, ਮੀਂਹ ਵੀ ਕਈ ਦਿਨ ਦਾ ਪਈ ਜਾਂਦਾ ਹਨਾ, 4-5 ਦਿਨ ਦਾ ਮੀਂਹ ਪਈ ਜਾਂਦਾ।
ਹੋਰ ਮੀਂਹ ਵੀ ਨਹੀਂ ਹਟਦਾ।
ਹਾਂ, ਅੱਜ ਤੁਸੀਂ ਹਿਸਾਬ ਲਾ ਲਓ ਵੀ ਜੇ ਫੁੱਲ ਪੱਖਾ ਛੱਡ ਲਈਏ ਤੇ ਥੱਲੇ ਠੰਡ ਜੀ ਲੱਗਣ ਲੱਗ ਜਾਂਦੀ ਆ ਅੱਧੇ ਕੁ ਘੰਟੇ ਬਾਅਦ। ਮੌਸਮ ਇੰਨਾ ਚੇਂਜ ਹੋ ਗਿਆ ਹਨਾ। ਦੁਬਾਰਾ ਸ਼ਾਇਦ ਗਰਮੀ ਹੋ ਵੀ ਸਕਦੀ ਆ, ਪਰ ਹੁਣ ਫਿਲਹਾਲ ਚੇਂਜ ਹੋ ਗਿਆ, ਉਹਦੇ ਕਰਕੇ ਉਲਝ ਰਹੇ ਸਾਰੇ ਹੀ। ਮੇਰਾ ਤਾਂ ਆਪ ਅੱਜ ਗਲ ਜਿਹਾ ਦੁਖੀ ਜਾਂਦਾ, ਤੇ ਤਾਂ ਕਰਕੇ ਭਾਈ ਵੀ ਮਾੜਾ ਜਿਹਾ ਆਪਣੀ ਸਿਹਤ ਦਾ ਵੀ ਖਿਆਲ ਰੱਖੋ ਸਾਰੇ ਜਣੇ ਹਨਾ।
ਧੱਕੇ ਨਾਲ ਬੰਦਾ ਮੱਲੋ ਮੱਲੀ ਬਿਮਾਰ ਹੋ ਜਾਂਦਾ। ਚੰਗੀ ਭਲੀ ਮੈਂ ਪਰਸੋਂ ਚੰਗੀ ਭਲੀ ਸੀ, ਰਾਤ ਨੂੰ ਖੰਘ ਛਿੜੀ ਐ, ਬਸ ਹੁੱਥੂ ਜੇ ਛੱਡਦਾ ਏ ਗਲ ਵਿੱਚ ਹੁੱਥੂ ਜੇ ਚੜ ਕੇ ਜਦੇ ਇੰਨਾ।
ਮੰਮੀ ਉਦਣ ਬਹੁਤ ਵਧੀਆ ਵਧੀਆ ਕਮੈਂਟ ਆਏ ਆ, ਮਤਲਬ ਇੱਕ ਤਾਂ ਕਹਿੰਦੇ ਕੜਾਹ ਬਣਾ ਕੇ ਖਾਓ ਸੂਜੀ ਦਾ।
ਦਾਬੜਾ ਨਹੀਂ ਕਹਿੰਦੇ ਹੁੰਦੇ ਮੰਮੀ?
ਦਾਬੜਾ ਨਹੀਂ, ਕੜਾਹ ਹੁੰਦਾ।
ਕੜਾਹ, ਬਹੁਤ ਕਮੈਂਟ ਆਏ ਉਦਣ ਵਾਲੀ ਵੀਡੀਓ ਤੇ।
ਇੱਕ ਰਾਤ ਨੂੰ ਕਹਿੰਦੇ ਹੁੰਦੇ ਆ, ਪਤਾ ਨਹੀਂ ਬੇਸਣ ਦਾ ਕੁਝ ਬਣਾ ਕੇ ਖਾ ਕੇ ਪੈ ਜਾਓ।
ਇੱਕ ਸ਼ਹਿਦ
ਬੇਸਣ ਦਾ ਨਹੀਂ, ਉਹ ਸੇਮੀਆਂ ਦਾ ਪਾਣੀ।
ਇੱਕ ਸ਼ਹਿਦ ਵਾਲਾ,
ਸੇਵੀਆਂ ਦਾ, ਬੇਸਣ ਦਾ ਵੀ ਕੁਝ ਕਹਿੰਦੇ ਸੀ।
ਸ਼ਹਿਦ ਵਾਲਾ ਉਹ ਆਇਆ ਵੀ ਸ਼ਹਿਦ ਉਹ ਰਲਾ ਕੇ ਆਪਦੇ ਚ, ਜਿੱਦਾਂ ਆਪਾਂ ਪਹਿਲਾਂ ਕਰਦੇ ਹੀ ਹੁੰਦੇ।
ਤੁਹਾਨੂੰ ਇੱਕ ਦੋ ਵਾਰੀ ਮੈਂ ਖੜਾਇਆ ਨਹੀਂ?
ਹੈਂ, ਮੈਨੂੰ
ਤੁਹਾਨੂੰ ਇੱਕ ਦੋ ਵਾਰੀ
ਕਾਲੀ ਮਿਰਚਾਂ 'ਚ ਵੀ ਉਹ ਕਰ ਹੋ ਜਾਂਦਾ।
ਹਾਂ ਹਾਂ ਹਾਂ
ਕਾਲੀ ਮਿਰਚ ਵੀ ਸੈੱਟ ਪਾ ਕੇ ਉਹ ਵੀ ਠੀਕ ਆ।
ਹਾਂ।
ਉਹ ਖੰਘ ਉਹ ਜਮੇ ਚੱਕ ਦਿੰਦਾ।
ਕਈ ਕਈ ਕਮੈਂਟ ਆਏ।
ਪਰ ਐ ਨਾ, ਜਿਹੜੀ ਮੈਂ ਦਵਾਈ ਲੈਂਦੀ ਆ, ਉਹ ਡਾਕਟਰ ਨੂੰ ਜਾਂ ਲਾਪਰੀ ਤੋਂ ਦਿੱਤੀ ਵੀ ਹੈ ਜਦ
ਉਹਦੇ ਚ ਵੀ ਖਾਸਾ ਕੁਛ ਆ,
ਉਹਦੇ ਵਿੱਚ ਵੀ ਖਾਸਾ ਕੁਛ ਪਾਇਆ ਵਾ, ਉਹ ਲੈਂਦੀ ਹੁਣ ਮੈਂ।
ਠੀਕ ਹੈ।
ਉਹ ਛਿੜਦੀ ਤਾਂ ਹੈ, ਘੱਟ ਛਿੜਦੀ ਜਾਣੀ ਛਿੜਦੀ ਜ਼ਰੂਰ ਆ। 2-3 ਵਾਰ ਛਿੜ ਲੈਂਦੀ ਦਿਹਾੜੀ ਚ।
ਚੱਲ ਹੌਲੀ ਹੌਲੀ ਤਾਂ ਦਬ।
ਮਿਲੋ ਜੀ ਇੱਧਰ ਸਾਡੀ ਨੂਰ ਨੂੰ ਮਿਲੋ ਪਹਿਲਾਂ।
ਨੂਰ, ਬੁਲਾ, ਸਤਿ ਸ਼੍ਰੀ ਅਕਾਲ। ਤੂੰ ਠੀਕ ਹੈ ਇਹ ਨੂਰ?
ਕਿਆ ਮੈਂ ਦਵਾਈ ਲੈ ਕੇ ਹਟਿਆ ਹੁਣ।
ਇਹ ਹੁਣ
ਪਰ ਰੌਲਾ ਬਹੁਤ ਪਾਉਂਦਾ, ਕਹਿੰਦਾ ਮੈਂ ਦਵਾਈ ਲੈਣ ਲੱਗਿਆ ਹਨਾ, ਕਿਆ ਰੋਂਦਾ ਬਹੁਤ ਆ ਮੈਂ। ਹਾਂ।
ਰੋਂਦਾ।
ਰੋਂਦਾ ਬਹੁਤ ਆ ਕਹਿੰਦਾ।
ਮੈਂ ਤਾਂ ਕਿਹਦੇ ਨਾਲ ਗੱਲ ਕਰਨੀ ਆ?
ਆਏ ਕਹਦੇ ਨੂਰੂ, ਕਹਿ ਮੈਂ ਗੰਦਾ ਬੱਚਾ।
ਤੂੰ ਕਿਹਦੇ ਨਾਲ ਗੱਲ ਕਰਨੀ ਪੁੱਤ?
ਕਿਹਦੇ ਨਾਲ?
ਅੱਛਾ।
ਲੱਜੀ ਬੂਜੀ ਨਾਲ।
ਟੈਲ।
ਇਹ ਹੋਰ ਕਿਹਦੇ ਨਾਲ ਗੱਲ ਕਰਨੀ ਆ? ਹੋਰ ਬੂਜੀ ਕਿਹੜੀ ਨਾਲ ਕਰਨੀ ਆ? ਨਹੀਂ, ਰੱਜੀ ਬੂਜੀ ਨਹੀਂ, ਇੱਕ ਹੋਰ ਬੂਜੀ ਆ, ਉਹਦੇ ਨਾਲ ਕਿਹਦੇ ਨਾਲ ਕਰਨੀ ਆ?
ਮੀ ਦੀਪ ਨਾਲ।
ਹੁਣ ਤੁਸੀਂ ਰਾਤ ਦਾ ਇਨਸੀਡੈਂਟ ਦੱਸੋ।
ਦੀਪ ਨਾਲ।
ਜਦ ਆਪਾਂ ਉਰੇ ਬੈਠੇ ਤੇ ਮਾਲਾ ਵਾਲਾ।
ਆਹੋ, ਮਾਸੀ ਨੂੰ, ਨਾਨੀ ਨੂੰ, ਮੰਮੀ ਨੂੰ ਨਹੀਂ ਕਿਹਾ ਆ ਜਾ, ਮਾਸੀ ਨੂੰ ਕਹਿੰਦੀ ਜਾਂਦੀ ਆ ਜਾ ਮਾਸੀ, ਆ ਜਾ।
ਮਾਸੀ ਕਹਿੰਦੀ ਕਿਆ ਲਿਆ ਮਾਂ, ਉਹਨੂੰ ਇਹ ਦੱਸੇ ਵੀ ਮੈਂ ਤਾਂ ਆਹ ਕੁਛ ਖਾਣਾ, ਮੰਮੀ ਪੁੱਛੇ ਕਰੇ ਉਹਨੂੰ ਬੋਲੇ ਨਾ।
ਗੋਲ ਗੱਪੇ।
ਕਿਆ ਖਾਣਾ?
ਡੱਬੇ। ਨਾਲੇ ਕਿਸੇ ਨੇ ਨਹੀਂ ਸਿਖਾਈ, ਮਾਸੀ ਆਪ ਹੱਸ ਹੱਸ ਕੇ ਦੂਰੀ ਹੋਵੇ ਆਪੇ ਬੋਲਦੀ ਸੀ ਇਹ।
ਕਹਿੰਦੀ ਪਿੱਛੇ ਨਾ ਸ਼ੁਭ ਤੁਰੀ ਫਿਰਦੀ।
ਕਹਿੰਦੀ ਮੈਂ ਤਾਂ ਜੋਗਾ ਕਹਿੰਦੀ ਟੱਪੇ।
ਪਿੱਛੇ ਸ਼ੁਭ ਤੁਰੀ ਫਿਰਦੀ, ਐ ਛੁੱਬ ਛੁੱਬੂ ਐ ਆਵਾਜ਼ਾਂ ਮਾਰੇ ਕਹੀਂ।
ਆ ਨਹੀਂ ਪੁੱਤ, ਮੂੰਹ ਚ ਪਾਈ ਦੀ ਹੁਣ। ਚੱਪਲ ਪੁੱਠੀ ਪਾਈ ਵੀ ਮੇਰੀ ਤੇ।
ਆ ਪਾ ਪੁੱਤ, ਆ ਪਾ।
ਦੂਜੀ ਚੱਪਲ ਪਾ, ਉਹ ਪਾ ਆਪਣੇ ਵਾਲੀ।
ਆ ਪਾ।
ਆ ਤਾਂ ਪਾਣੀ ਨਹੀਂ ਹੈਗੀ, ਆ ਚੁੰਡੀਆਂ ਦੇਖ ਲੈ, ਲੈ ਕਰਦੀ ਕਰੇ।
ਜਦੇ ਜਦੇ ਖੋਲ ਦਿੰਦੀ ਚੁੰਡੀਆਂ।
ਸਿੰਘ ਬਣਾ ਲੈ ਇਹਨਾਂ ਤੋਂ ਕੋਈ ਪਿੱਛੇ ਵਾਲੇ ਨੂੰ ਨਹੀਂ ਹੱਥ ਪੈਂਦਾ।
ਨਾ, ਉਹ ਮੈਂ ਹੁਣੇ ਸੱਤ ਕਰਕੇ ਲਿਆਈ ਗੱਡੀ ਚ।
ਅੱਛਾ।
ਦਾਈ ਲੈਣੀ ਹੋਰ?
ਚਾਪੂ ਚਾਚੂ।
ਕਹੀਂ ਮੀਤ ਬੂਜੀ, ਕਹੀਂ ਮੀਤ ਬੂਜੀ ਕਹੀਂ।
ਉਹ ਮੇਰੀ ਗੱਲ ਸੁਣ, ਤੂੰ ਬੜੀ ਬੂਜੀ ਨੂੰ ਆਪਣੀ ਨੂੰ ਯਾਦ ਕਰਦੀ ਨਹੀਂ, ਬੜੀ ਬੂਜੀ ਦਾ ਵੀ ਨਾਮ ਲੈ ਕਰ।
ਉਹਦਾ ਨਾਮ ਕਿਆ ਹੈ?
ਇਹ ਮੀਤ ਬੂਜੀ।
ਕਹੀਂ ਪੁੱਤ।
ਪਹਿਲੋਂ ਕਹਿ।
ਪਤਾ ਹੀ ਨਹੀਂ ਤੈਨੂੰ, ਪਤਾ ਹੀ ਨਹੀਂ ਇਹਨੂੰ ਕਿਹੜੀ ਬੂਈ ਹੈ। ਕਿੰਨੀਆਂ ਬੂਈਆਂ ਤੇਰੀਆਂ? ਕਿੰਨੀ ਬੂਈਆਂ ਹੈ? ਤਿੰਨ।
ਮੂੰਹ ਤੇ ਕਾਹਨੂੰ ਪਾਉਂਦਾ?
ਉਹਨੂੰ ਨਹੀਂ ਹੈਗੇ।
ਕਿੰਨੀਆਂ ਬੂਜੀਆਂ ਤੇਰੀਆਂ?
ਅੰਨੀਆਂ ਅੰਨੀਆਂ ਹੀ ਆ, ਸੱਚੀ ਗੱਲ ਹੈਗੀ ਆ, ਅੰਨੀਆਂ ਹੀ ਆ। ਵੀਡੀਓ ਵੀ ਦੇਖਦੀ ਅੱਧੀਆਂ ਬੂਜੀਆਂ ਇਹਦੀਆਂ, ਇਹਨਾਂ ਨਾ ਕਰੋ। ਤਿੰਨੇ ਨਹੀਂ ਹੈਗੀਆਂ ਕਿ ਅੰਨੀਆਂ ਹੀ ਆ।
ਇਹ ਬੂਜੀਆਂ ਬਹੁਤ ਹੈ ਮੇਰੀਆਂ।
ਹਰ ਕਿਆ।
ਤੇ ਬਾਹਰ ਵੀ ਬੈਠੀਆਂ ਏ।
ਮੀਤ ਬੂਜੀ।
ਰੱਜੀ ਬੂਜੀ ਬਾਈ ਕੇ ਆ ਬਾਈ।
ਉਹੀ ਮਸ਼ਹੂਰ ਹੈ ਬਸ ਇਹਦੇ ਕੋਲ।
ਰੱਜੀ ਬੂਜੀ ਬਸ ਨਾ ਪੁੱਤ, ਤਾਰ ਨਾ ਖਿੱਚੇ, ਟੁੱਟ ਜੂਗੀ।
ਪਹਿਲਾਂ ਕਹਿਣ ਲੱਗੀ ਵੀ ਸੀਗੀ ਮੀਤ ਬੂਜੀ, ਮੀਤ ਬੂਜੀ।
ਸੱਚ ਚੱਕਦੇ ਆ।
ਇਹ ਆਪਣੀ ਮਰਜ਼ੀ ਦੀ ਮਾਲਕਣ ਆ ਜੀ ਇਹ।
ਪਰ ਜ਼ਿਆਦਾ ਰੱਜੀ
ਜੇ ਰੱਟਾ ਲੱਗ ਗਿਆ ਮੀਤ ਬੂਜੀ ਦਾ ਫੇਰ ਮੀਤ ਬੂਜੀ, ਜੇ ਦੀਪ ਬੂਜੀ ਤਾਂ ਦੀਪ ਬੂਜੀ, ਨਹੀਂ ਫੇਰ ਰੱਜੀ ਬੂਜੀ ਤਾਂ ਪੱਕੀ ਉਹ ਆ।
ਹਾਂ, ਉਹਨੂੰ ਕਹਿੰਦੀ ਬੀ ਦਿਖਾ ਦੇ ਮੈਨੂੰ ਬੀ ਵੀਡੀਓ ਕਾਲ ਚ।
ਅੱਛਾ।
ਹਾਂ, ਜਦ ਫੋਨ ਆਉਂਦਾ ਜਦੇ ਲਿਆਂਦੀ ਹੈ। ਫੋਨ ਆ ਗਿਆ ਵੀ ਪਤਾ ਲੱਗ ਜਾਂਦਾ ਨਹੀਂ ਫੋਨ ਆਇਆ ਵਾ ਹੁਣ, ਜਦੇ ਲਿਆਂਦੀ ਅੰਦਰ ਨੂੰ।
ਹਾਂ, ਦੇਖ ਲਓ ਜੇ ਇਹਦੇ ਕੋਲ ਫੋਨ ਅਸੀਂ ਫੜਾਇਆ ਵੀ ਆ, ਕਈ ਵਾਰ ਲੱਗ ਜਾਂਦੀ ਦੇਖਣ ਉਹ ਰੀਲਾਂ ਜੀਆਂ। ਜੇ ਫੋਨ ਫੜ ਕੇ ਬੈਠੀ ਵੀ ਆ ਜੀ, ਜੇ ਕੋਈ ਫੋਨ ਆ ਗਿਆ ਜਦੇ ਭੱਜ ਲੈਂਦੀ ਲੈ ਕੇ।
ਜਦੇ ਭੱਜ ਲੈਂਦੀ।
ਵਧੀਆ ਗੱਲ ਨਹੀਂ, ਨਿਆਣਾ ਕੱਟੀ ਜਾਂਦਾ।
ਫੋਨ ਦੱਸੀ ਜਾਊਗੀ।
ਕੱਟਦੀ ਨਹੀਂ ਹੈਗੀ, ਜਦੇ ਲੈ ਕੇ ਆ ਜਾਂਦੀ ਹੈ।
ਹਾਂ।
ਪਹਿਲੀ ਬੈਲ ਵਜੇ, ਮਾੜੀ ਜੀ ਬੈਲ ਵੱਜ ਜਦੇ ਲੈ ਕੇ ਆ ਜਾਣਾ।
ਉਹਨੂੰ ਪਤਾ ਲੱਗ ਜਾਂਦਾ ਲੈ ਵੀ ਹੁਣ ਫੋਨ ਆਇਆ। ਇੱਕ ਵਿੱਚ ਵੀ ਫੋਨ ਆਉਂਦੇ ਆ ਉਹ।
ਫੋਨ ਆ ਗਿਆ।
ਰਿੰਗਟੋਨ ਦੀ ਮਸ਼ਹੂਰੀ ਨਹੀਂ ਆਉਂਦੀ ਹੁੰਦੀ ਵਿੱਚ?
ਅੱਛਾ ਅੱਛਾ, ਹਾਂ ਹਾਂ।
ਹਾਂ, ਉਹ ਮੈਨੂੰ ਪਤਾ ਵੀ ਇਹ ਫੋਨ ਨਹੀਂ ਹੈਗਾ।
ਹਾਂ, ਦੇਖ ਲਓ।
ਜਿਹੜਾ ਦੂਆ ਫੋਨ ਆਉਂਦਾ ਉਹਨੂੰ ਭੱਜਦੀ ਅੰਦਰ ਲੈ ਕੇ, ਮੰਮਾ ਮੋਨ, ਮੰਮਾ ਮੋਨ।
ਕਈ ਵਾਰ ਨਾ ਵੈਸੇ ਵੀਡੀਓ ਆ ਜਾਂਦੀ ਸਤਨਾਮ ਵਾਹਿਗੁਰੂ ਦੀ ਤੇ ਮੰਮੀ ਕਹੂਗੀ ਫੋਨ ਆ ਗਿਆ, ਨਾ ਨਾ ਵੀ ਨਹੀਂ ਆਇਆ ਨਹੀਂ।
ਫੋਨ ਨਹੀਂ ਆਇਆ।
ਸਾਰਾ ਪਤਾ ਇਹਨੂੰ ਦੇਖ ਲੈ।
ਤੇਜ਼ ਬਹੁਤ ਆ।
ਵੀ ਵੀਡੀਓ ਆ ਫੋਨ ਹੈ ਵੀ ਇਹ ਫੋਨ ਵੱਜਦਾ ਹੁਣ ਕਿਸੇ ਦਾ ਫੋਨ ਆ ਗਿਆ। ਮੈਂ ਕਿਹਾ ਰੱਜੀ ਦਾ ਫੋਨ ਹੈ ਤੇ ਅੰਦਰੋਂ ਆਈ ਤੀ ਹੈ ਨਾ, ਲੱਜੀ ਬੂਈ, ਲੱਜੀ ਬੂਈ।
ਠੀਕ ਆ ਮੇਰਾ ਪੁੱਤ।
ਮੋਨ ਹੈ ਵੀ ਰੱਜੀ ਬੂਈ ਦਾ ਫੋਨ।
ਤੇ ਇੱਧਰ ਸਾਡੀ ਅਗੰਬੀ ਆ ਗਈ ਭਾਈ, ਬੁਲਾਓ। ਸਤਿ ਸ਼੍ਰੀ ਅਕਾਲ। ਠੀਕ ਆ ਤੂੰ? ਸਕੂਲ ਜਾਇਆ ਹੈ ਅੱਜ? Very good.
ਆ ਪਾ ਲੈ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਨਾ ਤਾਂ ਹੀ ਕਹਿੰਦੀ ਹੁੰਦੀ ਅਗਮ ਨੂੰ, ਮੈਂ ਕਿਹਾ ਤੂੰ ਖੇਲਦੀ ਖੇਲਦੀ ਹੁੰਦੀ ਨੂੰ 1 2 ਸਿਖਾਇਆ ਕਰ, ਇਹਨੇ ਤੇਰੇ ਮਗਰ ਬੋਲਣ ਲੱਗ ਜਾਣਾ ਬਸ।
ਹਾਂ, ਦੇਖ ਲੈ ਹੁਣ ਉਹਨੇ ਸਤਿ ਸ੍ਰੀ ਅਕਾਲ ਬੁਲਾਈ ਅਗਮ ਨੇ, ਜਦ ਹੀ ਲੱਗ ਗਈ ਆਪ।
ਨਿਆਣਾ ਨਿਆਣੇ ਨੂੰ ਦੇਖ ਕੇ ਬੜੀ ਛੇਤੀ ਚੀਜ਼ ਸਿੱਖਦਾ। ਹੁਣ ਤੁਸੀਂ ਦੱਸੋ ਕਿਹਨੂੰ ਦੇਖ ਕੇ ਕਿਆ ਸਿੱਖਣਾ? ਤੁਸੀਂ ਮਾੜਾ ਜਿਹਾ ਕਰ ਲਓ ਰਸੋਈ ਦਾ, ਰਸੋਈ ਦਾ ਕਰ ਲਓ ਮਾੜਾ ਮੋਟਾ ਯਾਰ, ਸਲਾਹ ਤਾਂ ਕਰ ਲਓ।
ਮੁੜ ਕੇ ਬੋਤੀ ਹੋਈ ਬੋਹੜ ਥੱਲੇ।
ਸੁਣੋ ਮੇਰੀ ਗੱਲ, ਸਾਨੂੰ ਮਾੜੀ
ਮੈਂ ਉਹਨੇ ਦੇਖਦਾ ਮੈਂ ਦੇਖਦਾ ਵੀ ਉਹਦੇ ਬਾਹਰ ਜਾਣ ਨੂੰ ਰਸਤਾ ਹੈਗਾ, ਕੁੰਡੀ ਖੁੱਲੀ।
ਦੇਖ ਲੈ।
ਦੀਦੀ, ਇੱਕ ਵਾਰੀ ਤੁਸੀਂ ਨਿਆਣੇ ਹੋ ਕੇ ਕਹਿ ਲਓ ਬਈ ਆਪਾਂ ਨੂੰ ਰਸੋਈ ਦੀ ਲੋੜ ਹੈ ਨਾ। ਮੈਂ ਇਹਨਾਂ ਨੂੰ ਕਿਹਾ ਸਲਾਹ ਤਾਂ ਕਰ ਲਓ, ਹੌਲੀ ਹੌਲੀ।
ਬਹੁਤ ਚੀਜ਼ਾਂ ਦੀ ਆ।
ਲੈ ਰਹਿਣ ਦੇ ਤੂੰ ਤਾਂ ਹੋਰ।
ਕਿਆ ਹੋ ਗਿਆ ਪੁੱਤ?
ਦੀਦੀ ਨੂੰ ਚੀਜ਼ਾਂ ਦੀ ਲੋੜ ਹੈ।
ਉਹ ਕਰਦੇ ਆ, ਰਸੋਈ ਵਾਲਾ ਸਿਸਟਮ ਵੀ ਕਰਦੇ ਆ। ਆ ਗਈ ਹੁਣ ਜੀਰੀ, ਟੈਨਸ਼ਨ ਨਾ ਲੈ।
ਬਸ ਆ ਗਈ, ਕੱਲ ਨੂੰ ਆ ਗਈ।
ਮੈਂ ਤਾਂ ਰੱਬ ਮੂਹਰੇ ਦੁਆ ਕਰੋ ਵੀ ਭਾਈ ਪ੍ਰਮਾਤਮਾ ਮੀਂਹ ਹਟਾ ਦੇ ਹੁਣ।
ਕਰ ਦੇਣਾ, ਹਾਂ।
ਨਹੀਂ, ਜਿਹੜੀ ਇਹ ਪਹਿਲਾਂ ਕਹੀ ਗਏ ਕਣਕ।
ਇੱਕ ਬਾਈ ਗੱਲ ਆਏ ਆ ਜੀ, ਚਲੋ ਸਾਡੀਆਂ ਤਾਂ ਗੱਲਾਂ ਚੱਲੀ ਹੋ ਜਾਣੀਆਂ ਹਨਾ। ਵੀ ਜਿੱਧਰ ਹੁਣ ਪਾਣੀ ਉੱਪਰ ਤੇ ਤੁਹਾਨੂੰ ਪਤਾ ਹੀ ਆ, ਮੀਂਹ ਪਈ ਜਾਂਦਾ, ਪਾਣੀ ਆਏ ਹੋਏ ਆ ਬਹੁਤ ਜ਼ਿਆਦਾ। ਆ ਤਲਵੰਡੀ ਸਾਬੋ ਵੱਲ ਪਤਾ ਨਹੀਂ ਕਿੱਧਰ ਸ਼ਾਇਦ ਹਨਾ, ਉੱਧਰ ਭਾਈ ਹੜ੍ਹ ਹੁੜ ਵੀ ਕਾਫੀ ਆਏ ਹੋਏ ਆ।
ਤਰਨ ਤਾਰਨ, ਗੁਰਦਾਸਪੁਰ, ਰੋਪੜ, ਆਹ ਨਵਾਂ ਸ਼ਹਿਰ, ਨਵਾਂ ਸ਼ਹਿਰ ਹੋ ਗਿਆ। ਤੁਹਾਡੇ ਫੋਨ ਤੇ ਹੁਣੇ ਅਲਰਟ ਆਇਆ ਸੀ ਜਦ ਮੈਂ ਅੰਦਰ ਤੀ।
ਹਾਂ।
ਵੀ ਹੁਣੇ ਵੀ 3 ਘੰਟਿਆਂ ਤੱਕ ਵੀ ਉਹ ਹਵਾਵਾਂ ਹੁਵਾਵਾਂ ਚੱਲਣ ਦਾ ਡਰ ਹੈ ਕਹਿੰਦੇ ਤੇ।
ਸਾਡੇ ਮੀਂਹ ਤਾਂ 28 ਤਰੀਕ ਤੱਕ ਦੱਸਿਆ ਹੋਇਆ, ਅੱਜ ਹਜੇ 26 ਹੋਈ ਆ। ਪਰ ਆਏ ਆ ਵੀ ਮਾਲਕ ਦਾ ਕੁਝ ਨਹੀਂ ਪਤਾ, ਜੇ ਦੱਸਿਆ ਹੋਇਆ ਵੀ ਆ ਤਾਂ ਵੀ ਜੇ ਮਾਲਕ ਕਿਰਪਾ ਕਰਨ ਪਰ ਆ ਗਿਆ, ਸਾਰਾ ਕੁਝ ਉਹਦੇ ਹੱਥ ਹਾਂ।
ਜੇ ਮਹਾਰਾਜ ਬਚਾ ਵੀ ਸਕਦਾ ਏ। ਬਚਾ ਵੀ ਸਕਦਾ।
ਵੀ ਕਈ ਪਾਸੇ ਬਹੁਤ, ਅੱਜ ਸਵੇਰ ਦੀ ਇੱਕ ਵੀਡੀਓ ਵਾਇਰਲ ਹੋਈ ਜਾਂਦੀ ਆ, ਉਹ ਬਾਈ ਵਿਚਾਰਾ ਬੰਨ ਜਦ ਟੁੱਟਦਾ ਏ, ਉਹ ਕੋਲ ਵੀਡੀਓ ਬਣਾਉਂਦੇ, ਉਹ ਵਾਹਿਗੁਰੂ ਜੀ ਤੇ ਸਾਡੇ ਗੱਲ ਚੰਗੀ ਨਹੀਂ ਕਰੀ। ਵੀਰ ਕਹਿੰਦਾ ਬਾਈ ਰੋਣਾ ਆਉਂਦਾ ਉਸ ਦੀ ਵੀਡੀਓ ਦੇਖ ਕੇ ਹਨਾ, ਜਿਹਦੀ ਹੁਣ ਇੰਨੀ ਫਸਲ ਸਾਡੇ ਗੱਲ ਇਹ ਅਸੀਂ ਹਾਲਾਤਾਂ ਵਿੱਚ ਨੂੰ ਲੰਘ ਗਏ 2018 ਚ ਜੀ। 2018 ਚ ਸਾਡੇ ਨਦੀ ਟੁੱਟੀ ਸੀ ਤੇ ਉਦੋਂ ਦਾ ਚੱਲ ਅਸੀਂ ਵਲੌਗਿੰਗ ਨਹੀਂ ਕਰਦੇ ਹੁੰਦੇ, ਤੇ ਜੇ ਉਦੋਂ ਵਲੌਗਿੰਗ ਕਰਦੇ ਹੁੰਦੇ ਤਾਂ ਤੁਹਾਨੂੰ ਇੱਕ ਅੱਧੀ ਵੀਡੀਓ ਕੱਟ ਕੇ ਜ਼ਰੂਰ ਲਾਉਂਦੇ ਨਾਲ। ਪਰ ਹੋਰ ਨੇ ਬਲੌਗਰਾਂ ਨੇ ਕਈਆਂ ਨੇ ਮਤਲਬ ਪਾਈ ਹੋਈ ਆ ਉਹ ਵੀਡੀਓ।
ਹਾਂ, ਉਹ ਬਲੌਗਰ ਹੈਗੇ ਆ ਜੀ।
ਹਾਂ।
ਉਹ ਬਲੌਗਰ ਤੁਹਾਨੂੰ ਦੱਸਣ ਦੀ ਲੋੜ ਨਹੀਂ ਜੀ ਕੌਣ ਆ।
ਪਿੰਡਾਂ ਦੀ ਨਹੀਂ ਵੀਡੀਓ ਬਣਾਈ ਵੀ।
ਨਹੀਂ, ਨਹੀਂ।
ਪੂਰੀ ਬਣੀ ਪਈ ਆ, ਪੂਰੀ ਗਲੀਆਂ ਦੇ ਵਿੱਚ ਨੂੰ ਵੀ ਫਿਰ ਕੇ ਬਣੀ ਵੀ ਮਾਲ ਵਾਲੇ।
ਗੱਦੇ ਵੀ ਕਰਦੇ ਫਿਰਦੇ ਆ।
ਹਾਂ, ਜੇ ਮੇਰੇ ਖਿਆਲ ਚ ਉਹ ਪਤਾ ਨਹੀਂ ਕਿਹਨੇ ਬਣਾਈ ਤੀ, ਜਿਹੜਾ ਆਪਣਾ ਆਹ ਪੈਲੇਸ ਦਾ, ਪੈਲੇਸ ਚੋਂ ਸਮਾਨ ਵੀ ਹੜ ਹੜ ਕੇ ਆਉਂਦਾ ਤਾਂ, ਆ ਗਿਆ ਜੀ ਸੋਫਾ, ਆ ਗਏ ਜੀ ਟੇਬਲ।
ਅਸੀਂ ਉਦੋਂ ਚਲੋ ਜਿਹੜਾ ਉਦਾਂ ਨੁਕਸਾਨ ਹੋਇਆ ਉਹ ਤਾਂ ਹੋਇਆ ਹੀ ਹੋਇਆ, ਪਰ ਸਾਡੀ ਫਸਲ ਦਾ ਉਦੋਂ ਬਹੁਤ ਨੁਕਸਾਨ ਹੋਇਆ, ਕਿਉਂਕਿ ਜੀਰੀ ਉਦੋਂ ਨਿਸਰਦੀ ਤੀ।
ਹੋਇਆ।
ਮੈਂ ਪਹਿਲਾਂ ਵੀ ਸ਼ਾਇਦ ਇੱਕ ਅੱਧੇ ਬਲੌਗ 'ਚ ਦੱਸੀ ਹੋਈ ਆ ਇਹ ਗੱਲ। ਜੀਰੀ ਨਿਸਰਦੀ ਤੀ, ਨਿਸਰਦੀ ਜੀਰੀ ਦੇ ਵਿੱਚ, ਮੰਮੀ ਨੂੰ ਪਾਣੀ ਲਿਆ ਕੇ ਦਿਓ ਪਹਿਲਾਂ ਭਾਈ।
ਆ ਪਿਆ ਦੀਦੀ, ਪਿਆ।
ਤੁਸੀਂ ਉਹ ਲਿਆ ਕੇ ਰੱਖਿਆ ਤਾਂ ਉਰੇ?
ਮੈਂ ਨਹੀਂ ਰੱਖਿਆ।
ਪਤਾ।
ਹੋਰ ਹਾਂ, ਹੋਰ ਲਿਓ। ਤੇ ਮੰਮੀ ਸਾਡੀ ਨੂੰ, ਮਾਤਾ ਨੂੰ ਭਾਈ ਖੰਘ ਛਿੜ ਜਾਂਦੀ ਆ।
ਉੱਥੋਂ ਛਿੜੇ ਜਾਂਦਾ, ਕਿਵੇਂ ਦੇਖੀ ਜਾਂਦੇ ਆ ਲੈ।
ਮੈਂ ਮੰਮੀ ਨੂੰ ਦੇਖਦਾ।
ਕਰੇ ਕਿਆ ਹੁਣ?
ਗੱਲ ਏਦਾਂ ਜੀ ਵੀ ਜਦੋਂ ਜੀਰੀ ਨਿਸਰਦੀ ਤੀ ਨਾ, ਨਿਸਰਦੀ ਜੀਰੀ ਦੇ ਵਿੱਚ ਹੁਣ ਜਦੋਂ ਗੋਭ ਚ ਕਹਿ ਲਓ ਵੀ ਦਾਣਾ ਪਿਆ ਵਾ, ਗੋਭ ਬਾਹਰ ਨਿਕਲਣੇ ਵਾਲੀ ਆ, ਉਦੋਂ ਹੜ੍ਹ ਆਇਆ ਤਾਂ ਜੀਰੀਆਂ ਨਿਸਰਨ ਲੱਗੀਆਂ ਵੀਆਂ ਤੀਆਂ। ਜਦ ਪਣੇ ਵਾਲਾ ਪਾਣੀ ਜੀ, ਹੁਣ ਜਿਹੜੀ ਜੀਰੀ ਡੁੱਬ ਗਈ, ਥੱਲੇ ਹੀ ਰਹਿ ਗਈ ਪਾਣੀ ਦੇ ਵਿੱਚ, ਉਹਦੇ ਵਿੱਚ ਗਾਰੇ ਵਾਲਾ ਪਾਣੀ ਗੋਭ 'ਚ ਪੈ ਗਿਆ, ਉਹ ਦਾਣੇ ਅੱਗੇ ਪਿੱਛੇ ਹੋ ਗਏ। ਕੋਈ ਬੱਲ ਤਾਂ ਪਹਿਲਾਂ ਨਿਸਰਿਆ ਹੀ, ਕੋਈ ਮਤਲਬ ਲੇਟ ਨਿਸਰੀ ਆ, ਕੋਈ ਨਿਕਲੀ ਉਹ ਨਹੀਂ, ਹਨਾ। ਉਹ ਸਾਰੀ ਜੀਰੀ ਅੱਗੇ ਪਿੱਛੇ ਹੋ ਗਈ। ਜਦ ਜੀਰੀ ਵੱਢੀ ਆ, ਅੱਧੀਆਂ ਬੱਲਾਂ ਹਜੇ ਨਿਕਲ ਰਹੀਆਂ ਦੀਆਂ ਉਦੋਂ, ਅੱਧੀਆਂ ਇੰਨੀਆਂ ਪੱਕ ਗਈਆਂ ਦੀਆਂ ਵੀ ਉਹ ਝੜਨ ਲੱਗ ਗਈਆਂ ਤੀਆਂ। ਕਹਿ ਲਓ ਵੀ ਨੁਕਸਾਨ ਬਹੁਤ ਹੋਇਆ ਉਦੋਂ। ਅਸੀਂ ਤਾਂ ਦੇਖਿਆ ਇਹ ਮਤਲਬ ਇਹ ਹਾਲਾਤ, ਪਰ ਬਾਈ ਬਹੁਤ ਔਖਾ ਹੁੰਦਾ ਜਿਹੜੇ ਏਰੀਏ 'ਚ। ਇੱਕ ਹੋਰ ਗੱਲ ਫਿਰ ਜਿੱਥੇ ਰੇਤਾ ਪੈ ਗਿਆ, ਉੱਥੇ ਰੇਤਾ ਹੀ ਪੈ ਗਿਆ ਖੇਤਾਂ 'ਚ। ਜਿੱਥੇ ਪਣਾ ਪੈ ਗਿਆ, ਉੱਥੇ ਇੰਨਾ ਇੰਨਾ ਪਣਾ ਹੀ ਪੈ ਗਿਆ। ਉੱਥੇ ਟਰੈਕਟਰ ਜਦ ਦੂਏ ਸਾਲ ਕੱਦੂ ਕਰਦੇ ਤੇ ਇੰਨਾ ਇੰਨਾ ਗਾਰਾ ਟਾਇਰਾਂ ਦੇ ਨਾਲ ਲੱਗ ਕੇ ਨਿਕਲਦਾ ਤਾ। ਬਹੁਤ ਔਖੇ ਖੇਤ ਲੋਟ ਕਰੇ ਆ। ਤੇ ਤਾਂ ਕਰਕੇ ਇਹ ਵੀ ਭਾਈ ਮਾਲਕ ਇਹੋ ਜਿਹੇ ਕੰਮ ਤੋਂ ਬਚਾ ਕੇ ਹੀ ਰੱਖੇ ਹਨਾ ਸਾਰਿਆਂ ਨੂੰ। ਤੇ ਹਾਂ, ਬਹੁਤ।
ਉਹਨੇ ਯਾਦ ਵੀ ਕਰਾਉਣਾ ਮੈਂ ਬੈਠਾ। ਦੁਨੀਆ ਤੇ ਪਾਪ ਵੀ ਬਹੁਤ ਵੱਧ ਗਿਆ।
ਬਹੁਤ ਜ਼ਿਆਦਾ ਮਿਹਨਤ ਕਰੀ ਵੀ ਹੁੰਦੀ ਆ ਕਿਸਾਨ ਨੇ। ਹੁਣ ਇਹੋ ਜਿਹੇ ਉਹਦੇ ਵਿੱਚ, ਹੁਣ ਚਲੋ ਸਾਡਾ ਏਰੀਆ ਠੀਕ ਆ, ਮੈਂ ਆਪਣੇ ਪਰੇ ਗੱਲ ਲਾ ਕੇ ਦੱਸਦਾ, ਆਪਾਂ ਕਿਸੇ ਪਰ ਕਾਹਨੂੰ ਗੱਲ ਲਾਉਣੀ ਆ। ਸਾਡਾ ਤਾਂ ਦਿਲ ਕਰਨਾ ਵੀ ਹਾਂ ਪਕੌੜੇ ਬਣਾ ਲਈਏ ਜੀ, ਮੌਸਮ ਠੰਡਾ। ਠੀਕ ਆ ਜੀ, ਜਿਹੜੇ ਏਰੀਆ 'ਚ ਹੁਣ ਪਾਣੀ ਆਇਆ ਵਾ, ਉਹਨਾਂ ਨੂੰ ਪੁੱਛ ਕੇ ਦੇਖੋ ਕਿਆ ਹਾਲ ਹੋਇਆ ਵਾ।
ਉਹੀ ਤਾਂ ਹੈ। ਤੇ ਜਿਹਦੀ ਉਹ ਕੋਠੀ ਗਿਰੀ ਆ ਭਾਈ ਦੀ, ਦੇਖ ਲਓ।
ਹਾਂ, ਕੋਠੀ ਐਡੀ ਤਕੜੀ, ਤਿੰਨ ਮੰਜ਼ਲੀ ਕੋਠੀ ਗਿਰ ਗਈ।
ਤਿੰਨ ਮੰਜ਼ਲੀ ਕੋਠੀ ਗਿਰੀ ਆ ਮੰਮੀ।
ਸਤਲੁਜ ਦਰਿਆ ਦੇ ਕੰਢੇ ਸੀ ਮੰਮੀ।
ਅੱਛਾ।
ਕੰਢੇ ਕਿਆ ਹੈ ਤਾਂ ਚੱਲ ਪਿੱਛੇ ਹਟ ਕੇ ਹੀ ਬਣਾਈ ਵੀ ਹੋਣੀ ਅਗਲੇ ਨੇ, ਦਰਿਆ ਹੀ ਇੰਨਾ ਚੜ੍ਹਿਆ ਆ।
ਦਰਿਆ ਇੰਨਾ ਚੜ ਗਿਆ।
ਉਹ ਹੌਲੀ ਹੌਲੀ ਖੁਰੀ ਗਈ ਮਿੱਟੀ, ਕੋਠੀ
ਸਾਰੀ ਉਹ ਢਹਿ ਗਈ। ਕਿਆ ਬੀਤੀ ਹੋਣੀ ਮੰਮੀ, ਇੱਕ ਗੱਲ ਆ, ਕਿੰਨੀ ਰੂਹਾਂ ਨਾਲ ਪਾਇਆ ਘਰ, ਕਿੰਨਾ ਮਕਾਨ।
ਮਕਾਨ ਪਾਇਆ ਹੋਣਾ ਹੈ।
ਲਾਹੌਰ ਐਡੀ ਬੜੀ ਕੋਠੀ ਪਾਉਣੀ ਕਿਤੇ ਸੌਖਾ ਖਾਲਾ?
ਆਪਣੀ ਅੱਖਾਂ ਨਾਲ ਦੇਖਦਾ ਹੋਣਾ ਬੰਦਾ ਗਿਰਦੀ।
ਦੱਸ।
ਇਹ ਬਾਈ ਤਾਂ ਕਰਕੇ ਗੱਲ ਆਏ ਆ ਵੀ ਮਾਲਕ ਮੂਹਰੇ ਅਰਦਾਸ ਹੀ ਕਰ ਸਕਦੇ ਆ, ਹੁਣ ਆਪਾਂ ਕਰ ਤਾਂ ਕੁਝ ਨਹੀਂ ਸਕਦੇ, ਮਾਲਕ ਮੂਹਰੇ ਅਰਦਾਸ ਕਰ ਸਕਦੇ ਆ ਵੀ
ਆਪਣੇ ਦੇਖ ਤਾਂ ਇੱਥੇ ਇੰਨੇ ਅੱਧੇ ਅੱਧੇ ਕੁੱਪ ਪਾਣੀ ਦੇ ਭਿੱਜੇ ਪਏ ਤੇ ਕੁੱਪ।
ਉਦੋਂ ਸਾਡਾ ਇਹ ਘਰ ਬਣ ਰਿਹਾ ਤਾ ਜਦੋਂ ਪਾਣੀ ਆਇਆ।
ਮੇਰੀ ਗੱਲ ਸੁਣੋ, ਦੇਖੋ ਆਪਾਂ ਫਸਲ ਦਾ ਵੀ ਨੁਕਸਾਨ ਝੱਲ ਲੂਗੇ, ਸੁਣੋ ਵੀ ਅਗਲੀ ਵਾਰ ਹੋ ਜੂਗੀ ਹਨਾ। ਆ ਕੂਪ ਵਾਲੀ ਗੱਲ ਕਰੀ, ਉਹਦਾ ਵੀ ਆਪਾਂ ਕਿਤੇ ਨਾ ਕਿਤੇ ਥੋੜਾ ਜਿਹਾ ਕਰ ਲੂੰਗੇ, ਪਰ ਉਹ ਘਰ ਦੇਖੋ, ਗੱਲ ਘਰ ਦੀ ਆ, ਹਨਾ।
ਹਾਂ, ਉਹ ਤਾਂ ਹੈਗਾ ਹੀ ਆ।
ਕਿਉਂਕਿ ਸਭ ਨੂੰ ਆਪਣਾ ਦੁੱਖ ਬੜਾ ਹੀ ਲੱਗਦਾ, ਆਹ ਗੱਲ ਹੋ ਜਾਂਦੀ ਆ। ਹੁਣ ਚਲੋ ਸਭ ਆਪਣੀ ਆਪਣੀ ਜਗ੍ਹਾ ਏ, ਜੋ ਵੀ ਹੈ, ਕਿਆ ਪਤਾ ਪਰਮਾਤਮਾ ਕੁਝ ਚੰਗਾ ਹੀ ਕਰ ਰਿਹਾ, ਮਾੜਾ ਸਾਨੂੰ ਲੱਗ ਰਿਹਾ, ਪਰ ਫਿਲਹਾਲ ਸਾਨੂੰ ਕੁਝ ਚੰਗਾ ਦਿਖ ਨਹੀਂ ਰਿਹਾ।
ਗੱਲ ਤਾਂ ਇਹ ਫਿਲਹਾਲ ਸਾਨੂੰ ਚੰਗਾ ਕੁਛ ਦਿਖ ਨਹੀਂ ਰਿਹਾ। ਹਾਂ, ਕਿਆ ਕਰਿਆ ਵਾ।
ਵੀ ਦੁਨੀਆ ਗੱਲ ਕਿਆ ਨੁਕਸਾਨ ਕਰਤਾ, ਦੁਨੀਆ ਵਿਚਾਰਿਆਂ ਤੇ ਕਿੰਨਾ
ਜਦ ਹੜ੍ਹ 18 ਚ ਆਇਆ ਤਾਂ ਅਸੀਂ ਉਰੇ ਲੈਂਟਰ ਪੈ ਗਿਆ ਤਾਂ ਸਾਡਾ, ਮਤਲਬ ਤਿਆਰੀ ਰਹਿੰਦੀ ਸੀ ਹਜੇ ਸਾਰੀ। ਉਦੋਂ ਭਰਤ ਪਾਇਆ ਹੋਇਆ ਤਾਂ ਉਰੇ ਸਵਾਹ ਦਾ, ਥਰਮਲ ਵਾਲੀ ਸਵਾਹ ਜਿਹੜੀ ਆਉਂਦੀ ਨਾ, ਉਹਦਾ ਭਰਤ ਪਾਇਆ ਹੋਇਆ ਤਾਂ ਇੱਧਰ ਡੰਗਰਾਂ ਵੱਲ ਵੀ, ਇੱਧਰ ਵੀ, ਤੇ ਬਗਲ ਕਰਿਆ ਵਾ ਨਹੀਂ ਤਾਂ ਜਿਹੜਾ ਸਾਈਡ 'ਤੇ ਬਾਉਂਡਰੀ ਕਰੀ ਵੀ, ਉਹ ਕਰੀ ਵੀ ਨਹੀਂ ਤੀ, ਭਰਤ ਪਾ ਕੇ ਹਜੇ ਏਦਾਂ ਹੀ ਛੱਡਿਆ ਹੋਇਆ ਤਾ। ਤੇ ਜਦੋਂ ਪਾਣੀ ਆਇਆ, ਉਹ ਸਵਾਹ ਨੂੰ ਤਾਂ ਮਾੜਾ ਜਿਹਾ ਪਾਣੀ ਵੀ ਲੈ ਜਾਂਦਾ।
ਹਾਂ।
ਉਹ ਸਾਰਾ ਹੀ ਭਰਤ ਹੜ ਗਿਆ ਸਾਡਾ ਉਦੋਂ।
ਇੱਥੇ ਇੰਨਾ ਨਾ ਪਾਣੀ ਚੱਲੇ, ਮੂਹਰੇ ਆ ਮਕਾਨ ਖੜਾ ਤਾਂ ਬਸ ਪਾਣੀ ਲੱਗਾ, ਪਾਣੀ ਓ ਪਾਣੀ।
ਜਿੱਥੇ ਹੁਣ ਆਪਾਂ ਬੈਠੇ ਆ, ਇੱਥੇ ਬਸ ਪਾਣੀ ਅੰਦਰ ਵੜਨੇ ਨੂੰ ਚਾਰ ਕੁ ਉਂਗਲੇ ਰਹਿੰਦਾ ਤਾ। ਇਹ 6-7 ਫੁੱਟ ਉੱਚਾ ਮਕਾਨ ਆ ਸਾਡਾ। ਪਿੰਡ ਦੇ ਲੈਵਲ ਨਾਲੋਂ ਨਾ ਅਸੀਂ ਇਹ 5-6 ਫੁੱਟ ਉੱਚਾ ਚੱਕਿਆ ਹੋਇਆ ਹੈ। ਮਤਲਬ ਪਿੰਡ ਤੋਂ ਪਿੰਡ ਸੜਕ ਦੇ, ਪਿੰਡ ਵਾਲੀ ਜਿਹੜੀ ਫਿਰਮੀ ਦੀ ਸੜਕ ਆ, ਉਹਦਾ ਅਸੀਂ ਲੈਵਲ ਲਿਆਏ ਹੋਏ ਆ ਚੱਕ ਕੇ, ਉਹ ਤੋਂ ਉੱਚਾ ਚੱਕਿਆ ਹੋਇਆ ਤੇ ਇੰਨਾ ਭਰਤ ਪਿਆ ਵਾ ਉਰੇ। ਪਰ ਉਰੇ ਅੰਦਰ ਵੜਨੇ ਨੂੰ ਥੋੜਾ ਹੀ ਪਾਣੀ ਰਹਿੰਦਾ ਤਾ, ਜਾਣੀ 6-7 ਫੁੱਟ ਪਾਣੀ ਉਰੇ, 6 ਫੁੱਟ ਚੱਲਦਾ ਤਾ।
ਚੱਲਦਾ ਤਾ।
ਇੰਨਾ ਪਾਣੀ ਆ ਗਿਆ।
ਪਾਣੀ ਵੀ ਤਿੰਨ ਚਾਰ ਜਗ੍ਹਾ ਤੇ ਪਿੱਛੇ, ਦੋ ਜਗ੍ਹਾ ਤੇ ਪਿੱਛੇ ਟੁੱਟਿਆ ਵਾ।
ਦੱਸ।
ਪਾਣੀ ਚਾਰ ਚੁਫੇਰੇ ਮਕਾਨ ਦੇ ਪਾਣੀ ਪਾਣੀ ਘੁੰਮਦਾ।
ਉੱਥੋਂ ਪਿੰਡ ਤੋਂ ਉਰੇ ਆਉਣ ਦਾ ਦਿਲ ਨਹੀਂ ਤਾਂ ਕਰਦਾ ਵੀ ਪਾਣੀ ਨੂੰ ਦੇਖ ਕੇ ਵੀ ਹੋਰ ਨਾ ਪਾਣੀ ਪੈਰ ਚੱਕ ਲਵੇ ਕਿਤੇ ਵੀ ਰੁੜ ਜੂਗੇ। ਆ ਜਿਹੜੀਆਂ ਟੀਨਾਂ ਡੰਗਰਾਂ ਨੂੰ ਟੀਨਾਂ ਪਾਈਆਂ ਵੀਆਂ, ਇਹ ਹਜੇ ਪਾਉਣੀਆਂ ਤੀਆਂ, ਮੰਗਾ ਕੇ ਰੱਖੀਆਂ ਹੋਈਆਂ ਤੀਆਂ। ਇਹ ਵੀ ਤਿੰਨ ਚਾਰ ਤਾਂ ਲੰਘ ਗਈਆਂ ਨੇ ਗਾਹਾਂ ਨੂੰ, ਪਰ ਜਿੰਨੇ ਨੂੰ ਪਾਣੀ ਘਟ ਗਿਆ, ਨਹੀਂ ਤਾਂ ਇਹ ਵੀ ਹੜ੍ਹਨੇ ਵਾਲੀਆਂ ਤੀਆਂ।
ਇਹ ਵੀ ਨਾਲੇ ਸੈਰ ਕਰਦੀ ਆ।
ਹਾਂ, ਤੇ ਇਹਨਾਂ ਦਾ ਢੇਰ ਥੱਲੇ ਲਾਇਆ ਹੋਇਆ ਤਾਂ ਇਹ ਤਾਂ ਕਰਕੇ ਇਹ ਬੈਠੀਆਂ ਨੇ।
ਚੱਕ ਹੋਣ ਲੱਗ ਗਈ।
ਹਾਂ।
ਮੈਂ ਕਿਹਾ ਲੈ ਵੀ ਟੀਨਾਂ ਜਾਊਂਗੀਆਂ। ਬਿਲਕੁਲ। ਟੀਨਾਂ ਐ ਸਿੱਧੀਆਂ ਐ ਹੋ ਗਈਆਂ, ਤਿਆਰ ਹੋ ਗਈਆਂ ਪਾਣੀ ਕਨੇ ਜਾਣੇ ਨੂੰ। ਇੱਕ ਦੋ ਉਤਰੀ ਆ ਉੱਪਰ ਤੇ ਟੇਢੀ ਹੋ ਗਈ, ਪਰ ਬਚ ਗਈ, ਜਦ ਨੂੰ ਪਾਣੀ ਘਟ ਗਿਆ।
ਬਿਲਕੁਲ। ਤੇ ਚਲੋ, ਇਹ ਗੱਲਾਂ ਬਾਤਾਂ ਸਾਡੀਆਂ ਚੱਲਦੀਆਂ ਹੀ ਰਹਿਣੀਆਂ ਭਾਈ, ਹਨਾ। ਪਰ ਮੁੱਕਦੀ ਗੱਲ ਆਏਂ ਆ ਜੀ ਵੀ ਆਪਾਂ ਅਰਦਾਸ ਕਰੀਏ, ਜਿਹੜਾ ਕਿਸਾਨ ਜਿਹਦਾ ਨੁਕਸਾਨ ਹੋ ਰਿਹਾ ਭਾਈ, ਉਹਨੂੰ ਮਾਲਕ ਕਿਰਪਾ ਕਰੇ, ਹਨਾ, ਬਲ ਬਖਸ਼ੇ, ਚਲੋ ਭਲਾ ਕਰੇ ਉਹਦਾ।
ਭਲਾ ਕਰੇ ਭਾਈ।
ਕਿਸਾਨ ਕਿਆ, ਸਾਰੀ ਦੁਨੀਆ ਦਾ ਹੀ ਹੋਵੇ, ਉਹ ਵਿਚਾਰੇ ਕਿਵੇਂ ਕੋਠਿਆਂ ਪਰ ਚੜ੍ਹ ਚੜ੍ਹ ਕੇ ਰਹਿ ਰਹੇ ਲੋਕ।
ਬਿਲਕੁਲ।
ਪਰ ਆਪਣਾ ਜਿਹੜਾ ਭਾਈਚਾਰਾ ਉਹ ਫੇਰ ਵੀ ਕਾਇਮ ਆ, ਸੇਵਾ ਲਈ ਪਹੁੰਚ ਰਿਹਾ ਉਹਨਾਂ ਕੋਲ।
ਬਿਲਕੁਲ, ਬਿਲਕੁਲ, ਬਿਲਕੁਲ। ਤੇ ਚਲੋ ਠੀਕ ਆ ਜੀ, ਫਿਰ ਮਿਲਦੇ ਹੁਣ ਤੁਹਾਨੂੰ ਕਿਸੇ ਅਗਲੇ ਵਲੌਗ 'ਚ। ਦੁੱਖ ਸੁੱਖ ਤੁਹਾਡੇ ਨਾਲ ਸਾਂਝਾ ਕਰਿਆ, ਜਿੰਨੇ ਕੁ ਮਿੰਟ ਵੀ ਪ੍ਰਵਾਨ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।